ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲਾਲਚੀ ਤਪਾ ਹਰੀ ਰਾਮ ਬਾਰੇ ਥੋੜ੍ਹੀ ਜਾਣਕਾਰੀ ਹਾਸਲ ਕਰਾਂਗੇ। ਜਦੋਂ ਗੁਰੂ ਅਮਰਦਾਸ ਜੀ ਵੱਲੋਂ ਜਾਤ ਪਾਤ ਦੇ ਸਿਧਾਂਤ ਨੂੰ ਮੁੱਢੋਂ ਹੀ ਰੱਦ ਕਰਕੇ ਮਨੁੱਖਤਾ ਨੂੰ ਹਰ ਤਰ੍ਹਾਂ ਦੀ ਬਰਾਬਰਤੀ ਦਾ ਪਾਠ ਪੜ੍ਹਾਉਣ ਲਈ ਗੋਇੰਦਵਾਲ ਵਿੱਚ ਬਾਉਲੀ ਦੀ ਉਸਾਰੀ ਦਾ ਕੰਮ ਪੂਰਾ ਹੋ ਗਿਆ, ਤਾਂ ਗੁਰੂ ਸਾਹਿਬ ਜੀ ਨੇ ਇੱਕ ਭਾਰੀ ਸਮਾਗਮ ਕਰਨ ਦਾ ਫੈਸਲਾ ਕੀਤਾ। ਲੰਗਰ ਵਿਚਲੀ ਪੰਗਤ ਰਾਹੀਂ ਖਾਣ ਪੀਣ ਦੇ ਵਖਰੇਵੇਂ ਅਤੇ ਬਾਉਲੀ ਰਾਹੀਂ ਵੱਖਰੇ ਵੱਖਰੇ ਖੂਹਾਂ ਤਲਾਬਾਂ ਨੂੰ ਮੂਲੋਂ ਹੀ ਰੱਦ ਕਰ ਦਿੱਤਾ। ਇਸ ਸਮੇਂ ਜਾਤ ਪਾਤ ਦੇ ਹੰਕਾਰ ਨੂੰ ਖੋਖਲਾ ਸਾਬਤ ਕਰਨ ਲਈ ਗੁਰੂ ਸਾਹਿਬ ਜੀ ਨੇ ਇੱਕ ਹੋਰ ਕੌਤਕ ਰਚਿਆ। ਭੋਲੇ ਭਾਲੇ ਲੋਕਾਂ ਨੂੰ ਜਾਤ ਪਾਤ ਵਿੱਚੋਂ ਕੱਢਣ ਲਈ ਅਤੇ ਜਾਤ ਹੰਕਾਰੀਆਂ ਦੇ ਹੰਕਾਰ ਨੂੰ ਸੱਟ ਮਾਰਨ ਲਈ ਗੁਰੂ ਸਾਹਿਬ ਜੀ ਨੇ ਐਲਾਨ ਕੀਤਾ ਕਿ ਜੋ ਵੀ ਉੱਚ ਜਾਤ ਦਾ ਹੰਕਾਰ ਛੱਡ ਕੇ ਗੁਰੂ ਕੇ ਲੰਗਰ ਵਿੱਚੋਂ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕੇਗਾ, ਉਸ ਨੂੰ 1 ਰੁਪਈਆ ਦਿੱਤਾ ਜਾਵੇਗਾ। ਉਸ ਸਮੇਂ ਇਹ ਚੰਗੀ ਰਕਮ ਸੀ। ਕਈ ਲੋਕਾਂ ਨੇ ਲਾਲਚ ਵੱਸ ਆਪਣਾ ਉੱਚੀ ਜਾਤ ਦਾ ਹੰਕਾਰ ਛੱਡ ਦਿੱਤਾ। ਗੁਰੂ ਸਾਹਿਬ ਜੀ ਨੇ 1 ਰੁਪਏ ਤੋਂ ਵਧਾ ਕੇ 5 ਰੁਪਏ ਕਰ ਦਿੱਤੇ। ਵੱਡੇ ਵੱਡੇ ਜਾਤ ਅਭਿਮਾਨੀ ਵੀ 5 ਰੁਪਏ ਦੀ ਪ੍ਰਾਪਤੀ ਲਈ ਆਪਣਾ ਜਾਤ ਹੰਕਾਰ ਛੱਡ ਗਏ। ਪਰ ਫਿਰ ਵੀ ਕਈ ਬਹੁਤ ਹੀ ਹੰਕਾਰੀ ਕਿਸਮ ਦੇ ਬੰਦੇ ਅਜੇ ਵੀ ਰਹਿ ਗਏ, ਤਾਂ ਗੁਰੂ ਜੀ ਨੇ 5 ਰੁਪਏ ਤੋਂ ਵਧਾ ਕੇ ਇੱਕ ਮੋਹਰ ਦੇਣੀ ਸ਼ੁਰੂ ਕਰ ਦਿੱਤੀ। ਪੰਗਤ ਵਿੱਚ ਬੈਠ ਕੇ ਲੰਗਰ ਛਕਣ ਦੇ ਬਦਲੇ ਮੋਹਰ ਮਿਲਦੀ ਸੁਣ ਕੇ ਤਾਂ ਅਤਿ ਹੰਕਾਰੀ ਮਨੁੱਖ ਵੀ ਸਾਂਝੀ ਪੰਗਤ ਵਿੱਚ ਆ ਬੈਠੇ। ਗੋਇੰਦਵਾਲ ਵਿੱਚ ਹੀ ਇੱਕ ਹਰੀ ਰਾਮ ਨਾਂ ਦਾ ਤਪਾ ਰਹਿੰਦਾ ਸੀ। ਉਂਝ ਘਰਬਾਰੀ ਅਤੇ ਬਾਲ ਬੱਚੇਦਾਰ ਸੀ, ਪਰ ਆਪਣੇ ਆਪ ਨੂੰ ਜੋਗ ਮੱਤ ਦਾ ਧਾਰਨੀ ਦੱਸਦਾ ਸੀ, ਜਦ ਕਿ ਗ੍ਰਹਿਸਤੀ ਲਈ ਜੋਗ ਮੱਤ ਵਿੱਚ ਕੋਈ ਥਾਂ ਨਹੀਂ। ਬੱਸ ਪਿੰਡੇ 'ਤੇ ਸੁਆਹ ਅਤੇ ਪਾਖੰਡ ਹੀ ਉਸ ਦਾ ਜੋਗ ਸੀ। ਉਸ ਨੇ 1 ਰੁਪਏ ਦੀ ਬਹੁਤੀ ਪਰਵਾਹ ਨਾ ਕੀਤੀ। 5 ਰੁਪਇਆਂ ਨੇ ਉਸ ਨੂੰ ਕੁਝ ਪਰੇਸ਼ਾਨ ਕੀਤਾ, ਪਰ ਮੋਹਰ ਨੇ ਤਾਂ ਉਸ ਦੀ ਲਾਲਚੀ ਬਿਰਤੀ ਨੂੰ ਚੰਗੀ ਤਰ੍ਹਾਂ ਡੰਗਿਆ। ਉਸ ਦਾ ਦਿਲ ਕਰੇ ਕਿ ਲੰਗਰ ਛਕ ਕੇ ਮੋਹਰ ਪ੍ਰਾਪਤ ਕਰ ਲਵੇ, ਪਰ ਜਾਤ ਦਾ ਹੰਕਾਰ ਪ੍ਰਵਾਨਗੀ ਨਾ ਦੇਵੇ। ਨਾਲੇ ਉਸ ਦੀਆਂ ਆਪਣੀਆਂ ਕਹੀਆਂ ਬਹੁਤੀਆਂ ਸਾਰੀਆਂ ਗੱਲਾਂ ਅਤੇ ਗੁਰੂ ਸਾਹਿਬ ਦੇ ਲੰਗਰ ਪੰਗਤ ਦੇ ਸਿਧਾਂਤ ਵਿਰੁੱਧ ਕੀਤਾ ਪ੍ਰਚਾਰ ਅੱਗੇ ਆ ਜਾਂਦਾ। ਇਸ ਲਈ ਸ਼ਰਮ ਦਾ ਮਾਰਿਆ ਜਾ ਨਹੀਂ ਸੀ ਸਕਦਾ, ਪਰ ਮੋਹਰ ਦਾ ਲਾਲਚ ਵੀ ਛੱਡਿਆ ਨਹੀਂ ਸੀ ਜਾ ਰਿਹਾ। ਉਸ ਨੇ ਆਪਣੇ ਛੋਟੇ ਪੁੱਤਰ ਨੂੰ ਲੰਗਰ ਦੀ ਕੰਧ ਟਪਾ ਕੇ ਮੋਹਰ ਲੈਣ ਲਈ ਭੇਜ ਦਿੱਤਾ। ਬੱਚਾ ਲੰਗਰ ਦੀ ਕੰਧ ਟੱਪਦਿਆਂ ਡਿੱਗ ਪਿਆ ਤੇ ਉਸ ਨੂੰ ਕਾਫ਼ੀ ਸੱਟ ਲੱਗ ਗਈ।
ਸੱਟ ਲੱਗਣ 'ਤੇ ਉਸ ਨੇ ਰੋਂਦਿਆਂ ਹੋਇਆਂ ਸਾਰੀ ਸੰਗਤ ਨੂੰ ਦੱਸ ਦਿੱਤਾ ਕਿ ਉਸ ਨੂੰ ਉਸ ਦੇ ਪਿਤਾ ਨੇ ਮੋਹਰ ਦੇ ਲਾਲਚ ਵਿੱਚ ਕੰਧ ਟਪਾਈ ਹੈ। ਸੰਗਤ ਵਿੱਚ ਬਹੁਤ ਹਾਸਾ ਪਿਆ। ਬੱਚੇ ਨੂੰ ਲੰਗਰ ਛਕਾ ਕੇ ਮੋਹਰ ਤਾਂ ਦੇ ਦਿੱਤੀ ਗਈ, ਪਰ ਇਸ ਘਟਨਾ ਦਾ ਪਤਾ ਸਾਰੇ ਸ਼ਹਿਰ ਨੂੰ ਲੱਗ ਗਿਆ। ਸਾਰੇ ਲੋਕ ਤਪੇ ਦੀ ਲਾਲਚੀ ਬਿਰਤੀ ਨੂੰ ਸਮਝ ਕੇ ਬਹੁਤ ਹੱਸੇ ਅਤੇ ਸਮਝ ਗਏ ਕਿ ਜਾਤ-ਪਾਤ ਦਾ ਕੋਈ ਅਸੂਲ ਨਹੀਂ ਅਤੇ ਲਾਲਚਾਂ ਅੱਗੇ ਤਾਂ ਇਹ ਆਰਾਮ ਨਾਲ ਛੱਡਿਆ ਜਾ ਸਕਦਾ ਹੈ। ਗੁਰੂ ਰਾਮਦਾਸ ਜੀ ਨੇ ਜਦ ਗੁਰਿਆਈ ਸੰਭਾਲੀ ਤਾਂ ਇਸ ਇਤਿਹਾਸਕ ਘਟਨਾ ਨੂੰ ਗੁਰਬਾਣੀ ਵਿੱਚ ਇਸ ਤਰ੍ਹਾਂ ਬਿਆਨ ਕੀਤਾ। ਤਪਾ ਨ ਹੋਵੈ ਅੰਦਰਹੁ ਲੋਭੀ, ਨਿਤ ਮਾਇਆ ਨੋ ਫਿਰੈ ਜਜਮਾਲਿਆ। ਅੱਗੋਂ ਦੇ ਸੱਦਿਆ ਸਤੈ ਦੀ ਭਿਖਿਆ ਲਏ ਨਾਹੀ, ਪਿਛੋਂ ਦੇ ਪਛਤਾਇ ਕੈ ਆਣ ਤਪੈ ਪੁੱਤ ਵਿੱਚ ਬਹਾਲਿਆ। ਪੰਚ ਲੋਗ ਸਭ ਹੱਸਣ ਲੱਗੇ, ਤਪਾ ਲੋਭ ਲਹਿਰ ਹੈ ਗਾਲਿਆ। ਜਿਥੈ ਥੋੜਾ ਧਨ ਵੇਖੈ, ਤਿਥੈ ਤਪਾ ਭਿੱਟੈ ਨਾਹੀ, ਧਨ ਬਹੁਤੈ ਡਿਠੈ, ਤਪੈ ਧਰਮ ਹਾਰਿਆ। ਭਾਈ ਇਹੋ ਤਪਾ ਨ ਹੋਵੀ, ਬਗੁਲਾ ਹੈ, ਬਹਿ ਸਾਧ ਜਨਾ ਵਿਚਾਰਿਆ। ਫਿਰ ਏਸ ਤਪੇ ਦੈ ਮੂੰਹਿ ਕੋਈ ਲੱਗਹੁ ਨਾਹੀ, ਇਹੋ ਸਤਿਗੁਰ ਹੈ ਫਿਟਕਾਰਿਆ। ਹਰਿ ਕੈ ਦਰ ਵਰਤਿਆ ਸੋ ਨਾਨਕ ਆਖ ਸੁਣਾਇਆ, ਸੋ ਬੂਝੈ ਜੋ ਦਈਐ ਸਵਾਰਿਆ। ਭਾਵ ਲੋਭੀ ਮਨੁੱਖ ਦੇ ਲਾਲਚ ਵਿੱਚ ਭਟਕਦਾ ਫਿਰੇ, ਉਹ ਤਪਾ ਨਹੀਂ ਹੋ ਸਕਦਾ। ਪਹਿਲਾਂ ਤਪਾ ਇੱਜ਼ਤ ਨਾਲ ਮਿਲੀ ਭੇਟਾ ਲੈਣ ਲਈ ਤਿਆਰ ਨਹੀਂ, ਪਰ ਪਿੱਛੋਂ ਲਾਲਚ ਵਸ ਆਪਣੇ ਪੁੱਤਰ ਨੂੰ ਲੰਗਰ ਛਕਣ ਲਈ ਭੇਜ ਦਿੱਤਾ। ਜਦੋਂ ਤਪੇ ਦੀ ਲਾਲਚੀ ਬਿਰਤੀ ਲੋਕਾਂ ਸਾਹਮਣੇ ਉਜਾਗਰ ਹੋਈ ਤਾਂ ਗੋਇੰਦਵਾਲ ਦੇ ਮੁਖੀ ਲੋਕੀਂ ਹੱਸਣ ਲੱਗ ਪਏ ਕਿ ਇਹ ਤਪਾ ਤਾਂ ਲੋਭ ਦੀਆਂ ਲਹਿਰਾਂ ਵਿੱਚ ਗਲਿਆ ਪਿਆ ਹੈ। ਜਿੱਥੇ ਥੋੜ੍ਹੀ ਭੇਟਾ ਮਿਲਦੀ ਹੈ, ਤਪਾ ਉੱਧਰ ਨੂੰ ਨਹੀਂ ਜਾਂਦਾ, ਪਰ ਬਹੁਤੀ ਰਕਮ ਦੇ ਲਾਲਚ ਵਿੱਚ ਆ ਕੇ ਇਹ ਆਪਣਾ ਜਾਤ-ਪਾਤ ਤੇ ਛੂਤ-ਛਾਤ ਵਾਲਾ ਭਰਮੀ ਅਸੂਲ ਤਿਆਗ ਬੈਠਾ ਹੈ। ਲੋਕਾਂ ਨੇ ਵਿਚਾਰਿਆ ਕਿ ਇਹ ਤਪਾ ਧਰਮੀ ਨਹੀਂ, ਪਾਖੰਡੀ ਬਗੁਲਾ ਹੈ, ਕਿਉਂਕਿ ਲਾਲਚੀ ਬਿਰਤੀ ਦੇ ਕਾਰਨ ਭਲੇ ਪੁਰਸ਼ਾਂ ਦੀ ਨਿੰਦਿਆ ਤੇ ਮਾਇਆਧਾਰੀਆਂ ਦੀ ਉਸਤਤ ਕਰਦਾ। ਇਸੇ ਦੋਸ਼ ਕਾਰਨ ਪਰਮਾਤਮਾ ਨੇ ਇਸ ਨੂੰ ਆਤਮਿਕ ਜੀਵਨ ਵੱਲੋਂ ਮਾਰ ਰੱਖਿਆ ਹੈ। ਮਹਾਂਪੁਰਖਾਂ ਦੀ ਨਿੰਦਿਆ ਕਰਨ ਦਾ ਫਲ ਇਸ ਨੂੰ ਇਹ ਮਿਲਿਆ ਹੈ। ਇਹ ਲੋਕਾਂ ਵਿੱਚ ਆਪਣੇ ਆਪ ਨੂੰ ਤਪਾ ਕਹਾਉਂਦਾ, ਪਰ ਅੰਦਰ ਖਾਤੇ ਖੋਟੇ ਕਰਮ ਕਰਦਾ ਹੈ। ਵਾਹਿਗੁਰੂ ਨੇ ਇਸ ਦਾ ਪਾਜ ਉਧੇੜ ਦਿੱਤਾ ਹੈ। ਪ੍ਰਭੂ ਨਿਆਂ ਅਨੁਸਾਰ ਪਾਖੰਡੀ ਵੱਡੇ ਹਤਿਆਰੇ ਹਨ। ਸਿਆਣੇ ਪੁਰਖਾਂ ਨੇ ਕਿਹਾ ਕਿ ਪਖੰਡੀ ਤਪੇ ਦੇ ਮੂੰਹ ਕੋਈ ਨਾ ਲੱਗੇ, ਕਿਉਂਕਿ ਸਤਿਗੁਰੂ ਵੱਲੋਂ ਫਿਟਕਾਰਿਆ ਗਿਆ ਹੈ। ਇਸ ਘਟਨਾ ਨਾਲ ਜਾਤ ਹੰਕਾਰੀਆਂ ਦੇ ਫੋਕੇ ਹੰਕਾਰ, ਗਲਤ ਅਸੂਲ ਅਤੇ ਲੋਭੀ ਬਿਰਤੀ ਪ੍ਰਗਟ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।